ਸਿੱਖਿਆ ਦਾ ਗਹਿਣਾ ਹੀ ਕਾਫੀ ਹੈ ਨਾਰੀ ਲਈ। ਪੁਰਾਣੇ ਸਮੇਂ ਤੋਂ ਹੀ ਔਰਤਾਂ ਗਹਿਣਿਆਂ ਨੂੰ ਸ਼ਿੰਗਾਰ ਕੇ ਰੱਖਣ ਲਈ ਤਰਸਦੀਆਂ ਰਹੀਆਂ ਹਨ। ਔਰਤਾਂ ਗਹਿਣੇ ਪਹਿਨਣ ਦੀਆਂ ਸ਼ੌਕੀਨ ਰਹੀਆਂ ਹਨ ਅਤੇ ਆਪਣੀ ਸੁੰਦਰਤਾ ਲਈ ਹੀਰੇ, ਮੋਤੀ ਅਤੇ ਸੋਨੇ ਦੇ ਗਹਿਣੇ ਪਹਿਨਦੀਆਂ ਰਹੀਆਂ ਹਨ। ਸਿੰਧੂ ਘਾਟੀ ਦੀ ਸੱਭਿਅਤਾ ਸਭ ਤੋਂ ਪੁਰਾਣੀ ਹੈ। ਇਸ ਨੂੰ ਵਿਸ਼ਵ ਦੀਆਂ ਵਿਕਸਿਤ ਸੱਭਿਅਤਾਵਾਂ ਵਿੱਚ ਗਿਣਿਆ ਜਾਂਦਾ ਹੈ। ਇਸ ਸੱਭਿਅਤਾ ਵਿੱਚ ਵੀ ਔਰਤਾਂ ਗਹਿਣੇ ਪਹਿਨਦੀਆਂ ਸਨ। ਹੜੱਪਾ ਅਤੇ ਮੋਹੰਜੋਦਾੜੋ ਵਿਖੇ ਖੁਦਾਈ ਦਰਸਾਉਂਦੀ ਹੈ ਕਿ ਗਹਿਣੇ ਪਹਿਨਣਾ ਇੱਕ ਔਰਤ ਦੀ ਲਾਲਸਾ ਸੀ। ਔਰਤਾਂ ਵੱਖ-ਵੱਖ ਧਾਤਾਂ ਦੇ ਗਹਿਣਿਆਂ ਦੀਆਂ ਬਹੁਤ ਸ਼ੌਕੀਨ ਸਨ, ਪਰ ਅੱਜ ਦੇ ਯੁੱਗ ਵਿੱਚ ਗਹਿਣਿਆਂ ਤੋਂ ਇਲਾਵਾ ਸਿੱਖਿਆ ਦਾ ਗਹਿਣਾ ਪਹਿਨਣ ਦੀ ਲੋੜ ਹੈ, ਜੋ ਸਾਰੇ ਗਹਿਣਿਆਂ ਨੂੰ ਪਛਾੜ ਸਕਦਾ ਹੈ। ਆਧੁਨਿਕ ਯੁੱਗ ਵਿੱਚ ਔਰਤ ਲਈ ਸਿੱਖਿਆ ਦਾ ਇੱਕ ਗਹਿਣਾ ਹੀ ਕਾਫੀ ਹੈ। ਉਸ ਨੂੰ ਵੱਧ ਤੋਂ ਵੱਧ ਸਿੱਖਿਅਤ ਕਰਨਾ ਚਾਹੀਦਾ ਹੈ। ਇਹ ਸਮਾਜ ਅਤੇ ਦੇਸ਼ ਦੀ ਤਰੱਕੀ ਲਈ ਜ਼ਰੂਰੀ ਹੈ। ਵਿੱਦਿਆ ਦਾ ਗਹਿਣਾ ਪਹਿਨ ਕੇ ਔਰਤਾਂ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਖੇਤਰ ਵਿੱਚ ਉੱਚੀਆਂ ਉਡਾਰੀਆਂ ਮਾਰ ਸਕਦੀਆਂ ਹਨ। ਉਹ ਸਭ ਤੋਂ ਉੱਚੇ ਅਹੁਦੇ 'ਤੇ ਪਹੁੰਚ ਸਕਦੀਆਂ ਹਨ, ਆਪਣੇ ਪੈਰਾਂ 'ਤੇ ਖੜ੍ਹਾ ਹੋ ਹੋ ਕੇ ਤਰੱਕੀ ਵੱਲ ਵੱਧ ਸਕਦੀਆਂ ਹਨ। ਜਿੰਨਾ ਖਰਚ ਕਰੋਗੇ, ਵਿੱਦਿਆ ਦਾ ਖਜ਼ਾਨਾ ਵੱਧਦਾ ਰਹੇਗਾ। ਕੋਈ ਚੋਰ ਜਾਂ ਲੁਟੇਰਾ ਇਸ ਗਹਿਣੇ ਨੂੰ ਚੋਰੀ ਨਹੀਂ ਕਰ ਸਕਦਾ। ਪੜ੍ਹੀਆਂ ਲਿਖੀਆਂ ਔਰਤਾਂ ਸਮਾਜ ਅਤੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀਆਂ ਹਨ। ਅੱਜ ਇੱਕ ਪੜ੍ਹੀ ਲਿਖੀ ਔਰਤ ਨੇ ਸਿੱਧ ਕਰ ਦਿੱਤਾ ਹੈ ਕਿ ਉਹ ਕਾਬਲੀਅਤ ਵਿੱਚ ਕਿਸੇ ਮਰਦ ਤੋਂ ਘੱਟ ਨਹੀਂ ਹੈ। ਜੇਕਰ ਔਰਤ ਪੜ੍ਹੀ ਲਿਖੀ ਹੋਵੇਗੀ ਤਾਂ ਉਸ ਦੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਵੀ ਸੁਨਹਿਰਾ ਹੋਵੇਗਾ। ਸਿੱਖਿਆ ਕਈ ਕਿਸਮਾਂ ਦੀ ਹੋ ਸਕਦੀ ਹੈ। ਅਕਾਦਮਿਕ, ਤਕਨੀਕੀ, ਸਰੀਰਕ ਰੱਖਿਆ, ਮੈਡੀਕਲ, ਵਕਾਲਤ, ਇੰਜੀਨੀਅਰਿੰਗ। ਕਿਹੜੇ ਖੇਤਰਾਂ ਵਿੱਚ ਔਰਤਾਂ ਨਹੀਂ ਬਾਜੀ ਮਾਰਦੀਆਂ? ਔਰਤ ਲਈ ਸਭ ਤੋਂ ਵਧੀਆ ਗਹਿਣਾ ਗਿਆਨ ਹੈ। ਜਿਹੜੇ ਦੇਸ਼ ਔਰਤਾਂ ਦੀ ਆਜ਼ਾਦੀ, ਸੁਰੱਖਿਆ ਅਤੇ ਸਿੱਖਿਆ ਵੱਲ ਧਿਆਨ ਦਿੰਦੇ ਹਨ, ਉਹ ਤਰੱਕੀ ਦੀਆਂ ਬੁਲੰਦੀਆਂ 'ਤੇ ਪਹੁੰਚ ਜਾਂਦੇ ਹਨ। ਆਧੁਨਿਕ ਯੁੱਗ ਵਿੱਚ ਜਿਹੜੇ ਦੇਸ਼ ਔਰਤਾਂ ਦਾ ਸਨਮਾਨ ਨਹੀਂ ਕਰਦੇ ਅਤੇ ਉਹਨਾਂ ਨੂੰ ਤਰੱਕੀ ਦੇ ਮੌਕੇ ਨਹੀਂ ਦਿੰਦੇ, ਅਜਿਹੇ ਦੇਸ਼ ਅਲੋਪ ਹੋ ਜਾਂਦੇ ਹਨ। ਔਰਤਾਂ ਨੂੰ ਵੀ ਬਾਹਰੀ ਸੁੰਦਰਤਾ ਨੂੰ ਤਿਆਗ ਕੇ ਗਿਆਨ ਦਾ ਗਹਿਣਾ ਪਹਿਨਣਾ ਚਾਹੀਦਾ ਹੈ। ਗੋਪਾਲ ਸ਼ਰਮਾ ਫਿਰੋਜ਼ਪੁਰੀ।